ਹੈਲੋ ਜੀ, ਸਤਿ ਸ਼੍ਰੀ ਅਕਾਲ। Welcome ਕਰਦੇ ਹਾਂ Jass Salina vlog channel ਤੇ ਤੁਹਾਡਾ, ਤੇ ਉਮੀਦ ਕਰਦਾ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਤੇ ਪੰਦਰਾਂ ਦਿਨ ਹੋ ਗਏ ਆ ਬੱਚਿਆਂ ਨੂੰ ਗਏ ਹੋਏ ਆ ਉਹਦੇ ਪਿੰਡ, ਛੁੱਟੀਆਂ ਖਤਮ ਹੋਣ ਵਾਲੀਆਂ। ਤੇ ਯੁਵਰਾਜ ਨੂੰ ਮਿਲੇ ਨੂੰ ਅੱਜ ਪੰਦਰਾਂ ਦਿਨ ਹੋ ਗਏ ਆ, ਮਨਪ੍ਰੀਤ ਮਿਲੇ ਨੂੰ ਪੰਦਰਾਂ ਦਿਨ ਹੋ ਗਏ, ਐਸ਼ ਨੂੰ ਮਿਲੇ ਨੂੰ ਪੰਦਰਾਂ ਦਿਨ ਹੋ ਗਏ ਆ। ਸੋ ਆਪਦੇ ਪਰਿਵਾਰ ਨੂੰ ਫਿਰ ਵਾਪਸ ਲੈਣ ਜਾਂਦੇ ਹੋਏ ਆ। ਸੋ ਅੱਜ ਵਾਲਾ ਵਲੌਗ ਸਹੁਰਿਆਂ ਨੂੰ ਜਾਂਦਿਆਂ ਦਾ ਤੇ ਆਪਦੇ ਬਾਲ ਬੱਚਿਆਂ ਨੂੰ ਛੁੱਟੀਆਂ ਤੋਂ ਬਾਅਦ ਲੈ ਕੇ ਆਉਣ ਦਾ ਵਾ। ਸੋ ਸਾਰੇ ਜਣੇ ਕੰਟੀਨਿਊ ਕਰਿਓ। ਮਾਹੌਲ ਬਹੁਤ ਸੋਹਣਾ, ਮੌਸਮ ਬਹੁਤ ਸੋਹਣਾ ਤੇ ਬੜੀ ਸੋਹਣੀ ਹਰੇਵਾਈ ਲੱਗਦੀ, ਤੁਹਾਨੂੰ ਦਿਖਾਉਣਾ ਮੈਂ। ਦੇਖੋ ਕਿੰਨਾ ਸੋਹਣਾ ਮਾਹੌਲ ਆ, ਕਿੰਨਾ ਸੋਹਣਾ ਮੌਸਮ ਆ, ਕਿੰਨੇ ਸੋਹਣੇ ਪੇੜ ਪੌਦੇ ਲੱਗਦੇ ਨੇ, ਕਿਉਂਕਿ ਬਰਸਾਤਾਂ ਦਾ ਟਾਈਮ ਆ। ਸੋ ਇਹ ਵੀ ਖੁਸ਼ੀਆਂ ਦੇ ਵਿੱਚ ਪੂਰੇ ਖੁਸ਼ ਨੇ ਹਨਾ, ਕਿਉਂਕਿ ਤੋਂ ਬਾਰਿਸ਼ ਹੋ ਜਾਂਦੀ ਆ ਤੇ ਫਿਰ ਧੋਤੇ ਜਾਂਦੇ ਪੱਤੇ ਪੁੱਤੇ, ਬਾਕੀ ਨਵੀਆਂ ਫੋਟਾਂ ਨਿਕਲਦੀਆਂ ਨੇ। ਲਓ ਜੀ, ਚੈੱਕ ਕਰੋ ਮੇਰੇ ਸਹੁਰਿਆਂ ਦੇ ਪਿੰਡ ਨੂੰ ਜਾਂਦਾ ਹੋਇਆ ਰਾਹ। ਸੋ ਆਪਣੇ ਪਿੰਡਾਂ ਦਾ ਮਿੱਤਰੋ ਬੁਰਾ ਹਾਲ ਹੀ ਹੈ, ਸੜਕਾਂ ਟੁੱਟੀਆਂ ਹੋਈਆਂ ਤੇ ਪਰ ਇੱਧਰਲੇ ਪਾਸੇ ਨੂੰ ਨਜ਼ਾਰੇ ਨੇ। ਠੀਕ ਆ, ਇਹ ਸਭ ਤੋਂ ਐਂਡ ਤੇ ਪਿੰਡ ਆ ਜਾਂਦਾ ਸੁਖਾਨੰਦ, ਤੇ ਉਦੋਂ ਔਰਲਾ ਪਿੰਡ ਆ ਚੀਦਾ। ਇਹ ਮੋਗੇ ਜ਼ਿਲ੍ਹੇ ਦੇ ਸਭ ਤੋਂ ਐਂਡ ਵਾਲੇ ਪ੍ਰੋਗਰਾਮ ਪ੍ਰੋਗਰਾਮ ਸੌਰੀ ਕਹੀ ਜਾਂਦਾ, ਇਹ ਮੋਗੇ ਜ਼ਿਲ੍ਹੇ ਦੇ ਸਭ ਤੋਂ ਐਂਡ ਵਾਲੇ ਪਿੰਡ ਨੇ। ਤੇ ਦੇਖੋ ਹੁਣ ਚੀਦੇ ਦੇ ਵਿੱਚ ਕਾਲ ਆਈ ਸੀ, ਮੀਂਹ ਪੈ ਰਿਹਾ ਤੇ ਤੁਹਾਨੂੰ ਉਹ ਵਿੜਕਦੀਆਂ ਕਣੀਆਂ ਉੱਤੋਂ। ਆਹ ਤੁਸੀਂ ਦੇਖੋ ਜਿਹੜਾ ਥੱਲੇ ਨੂੰ ਥੱਲੇ ਨੂੰ ਆਉਂਦਾ ਨਾ, ਇਹ ਘੜੇ ਮੀਂਹ, ਇਹ ਪਾਣੀ ਡਿੱਗ ਰਿਹਾ ਉੱਤੋਂ ਅਸਮਾਨ ਦੇ ਵਿੱਚ। ਸੋ ਚੀਦੇ ਦੇ ਵਿੱਚ ਮੀਂਹ ਪੈ ਰਿਹਾ, ਕਿੰਨਾ ਸੋਹਣਾ ਮਾਹੌਲ ਲੱਗਦਾ। ਦੇਖੋ ਦੇਖੋ ਥੱਲੇ ਨੂੰ ਕਿੰਨਾ ਬਹੁਤ ਤੇਜ਼ ਮੀਂਹ ਡਿੱਗ ਰਿਹਾ ਉੱਪਰੋਂ ਥੱਲੇ ਨੂੰ ਬੱਦਲਾਂ ਦੇ ਵਿੱਚੋਂ। ਦੇਖੋ ਨਜ਼ਾਰਾ, ਆਹ ਨਜ਼ਾਰਾ ਬਹੁਤ ਘੱਟ ਦੇਖਣ ਨੂੰ ਮਿਲਦਾ। ਮੈਂ ਤੈਨੂੰ ਅਸਮਾਨ ਦੇ ਵਿੱਚੋਂ ਪਾਣੀ ਡਿੱਗਦਾ ਦਿਖਾਉਣਾ। ਦੇਖੋ ਉਹ ਵੇ, ਜਿੱਦਾਂ ਝਰਨੇ ਚੱਲਦੇ ਹੁੰਦੇ, ਤੁਸੀਂ ਦੇਖੋ ਨੇੜੇ ਤੋਂ, ਆਹ ਦੇਖੋ ਜਿੱਦਾਂ ਝਰਨੇ ਚੱਲਦੇ ਹੁੰਦੇ ਆ ਨਾ, ਝਰਨਿਆਂ ਦੀ ਤਰ੍ਹਾਂ ਇਦਾਂ ਇਹ ਪਾਣੀ ਡਿੱਗ ਰਿਹਾ ਅਸਮਾਨ ਦੇ ਵਿੱਚੋਂ ਥੱਲੇ। ਸੋ ਮੀਂਹ ਪੈ ਰਿਹਾ ਉਧਰਲੀ ਸਾਈਡ। ਤੁਸੀਂ ਦੇਖੋ ਕਿੰਨਾ ਸੋਹਣਾ ਮੌਸਮ, ਕਿੰਨਾ ਸੋਹਣਾ ਮਾਹੌਲ ਆ। ਬਹੁਤ ਜਲਦੀ ਬਾਰਿਸ਼ ਹੋਣ ਵਾਲੀ ਹੈ। ਦਰਖਤ ਕਿੰਨੇ ਜ਼ਿਆਦਾ ਸੋਹਣੇ ਲੱਗਦੇ ਨੇ, ਦੇਖੋ ਕਿੰਨਾ ਸੋਹਣਾ ਲੱਗਦਾ ਮਾਹੌਲ। ਬਾਹਰ ਹਵਾ ਬਹੁਤ ਤੇਜ਼ ਚੱਲ ਰਹੀ ਆ, ਸੋ ਬਾਰਿਸ਼ ਵੀ ਪੂਰੀ ਸੰਭਾਵਨਾ ਹੈਗੀ ਆ। ਤੇ ਘਰੇ ਮੈਂ ਤੇ ਮੰਮਾ ਰਹਿ ਗਏ ਸੀ ਇਕੱਲੇ, ਤੇ ਘਰ ਹੀ ਸਾਰਾ ਖਾਲੀ ਹੋ ਗਿਆ ਸੀਗਾ। ਤੇ ਹਨਾ ਜੀ ਜਿਹਾ ਨਹੀਂ ਲੱਗਦਾ, ਖਾਲੀ ਖਾਲੀ ਹੋ ਜਾਂਦਾ। ਬੱਚਿਆਂ ਨਾਲ ਰੌਣਕ ਹੁੰਦੀ ਆ, ਐਸ਼ ਹਮੇਸ਼ਾ ਖੇਡਦੀ ਰਹਿੰਦੀ ਆ ਨਾ, ਰੌਲਾ ਰੱਪਾ ਪੈਂਦਾ ਰਹਿੰਦਾ ਹਨਾ। ਤੇ ਇੱਕਦਮ ਹੀ ਹੁਣ ਜਮਾਂ ਹੀ ਖਾਲੀ ਹੋਇਆ ਪਿਆ ਸੀਗਾ। ਸੋ ਪੰਦਰਾਂ ਦਿਨ ਨਿਕਲ ਗਏ ਇਦਾਂ ਹੀ, ਬਸ ਆਹ ਕੰਮ ਕਰ ਲਏ, ਉਹ ਕੰਮ ਕਰ ਲਏ। ਸੋ ਐਸ਼ ਦੇ ਗਏ ਗਏ ਮਗਰੋਂ ਸ਼ੈਂਕੀ ਵੀ ਛੱਡ ਗਿਆ। ਐਸ਼ ਤੋਂ ਜਾਂਦੀ ਵਾਰ ਵੇਖਿਆ ਵੀ ਨਹੀਂ ਗਿਆ, ਮਨਪ੍ਰੀਤ ਤੋਂ ਵੇਖਿਆ ਨਹੀਂ ਗਿਆ। ਸੋ ਸ਼ੈਂਕੀ ਵੀ ਚਲਿਆ ਗਿਆ ਮਗਰੋਂ ਤੇ ਘਰ ਉਦੋਂ ਵੀ ਖਾਲੀ ਹੋ ਗਿਆ ਆਪਣਾ, ਹਨਾ, ਕਿਉਂਕਿ ਉਹ ਵੀ ਪਰਿਵਾਰ ਦਾ ਮੈਂਬਰ ਸੀ ਆਪਣੇ ਦਾ। ਤੇ ਹੁਣ ਆਪਾਂ ਚੱਲਦੇ ਆਂ ਮਨਪ੍ਰੀਤ ਹੁਣਾਂ ਨੂੰ ਲੈਣ ਪਿੰਡ ਵਾਪਸ। ਛੁੱਟੀਆਂ ਹੋ ਗਈਆਂ ਖਤਮ ਤੇ ਆਪਣੇ ਵਲੌਗ ਥੋੜ੍ਹੇ ਜਿਹੇ ਲੇਟ ਪੈਂਦੇ ਆ, ਤੇ ਜਿਹੜਾ ਆਹ ਵਾਲਾ ਵਲੌਗ ਹੈ ਥੋੜ੍ਹਾ ਜਲਦੀ ਪੈ ਜਾਊਗਾ, ਤੇ ਕਿਉਂਕਿ ਪਹਿਲਾਂ ਵਾਲੇ ਵਲੌਗ ਸਾਰੇ ਖਤਮ ਹੋ ਗਏ ਆ, ਹਨਾ। ਤੇ ਫਿਰ ਕੰਟੀਨਿਊ ਆਪਾਂ ਕਰਦੇ ਹਾਂ, ਸਾਰੇ ਜਣੇ ਜੁੜੇ ਰਹੋ। ਸੋ ਆਪਾਂ ਪਹੁੰਚ ਗਏ ਆ ਨੇੜੇ ਹੀ, ਅੱਧੇ ਘੰਟੇ 'ਚ ਆਪਾਂ ਪਹੁੰਚ ਜਾਣਾ ਉੱਥੇ। ਲਓ ਜੀ, ਲਓ ਜੀ, ਪਿੰਡ ਚੀਦੇ ਦੀਆਂ ਗਲੀਆਂ ਦਾ ਹਾਲ ਦੇਖੋ, ਮੀਂਹ ਗਿਆ ਪੈ। ਲਓ ਜੀ, ਹੋ ਗਿਆ ਮੇਰਾ ਟੱਬਰ ਇਕੱਠਾ ਨਾਲ ਮੇਰੇ।
ਹੈਲੋ।
ਸੋ ਮਿੱਤਰੋ, ਮੈਂ ਆਇਆ ਚੀਦੇ ਤੇ ਇੱਥੇ ਸੀਗੇ ਚਾਚੇ ਘਰੇ, ਤੇ ਮੀਂਹ ਇੰਨਾ ਪੈ ਗਿਆ, ਵੀਹਾਂ ਵੀਹਾਂ ਸਾਰੀਆਂ ਭਰ ਗਈਆਂ ਪਾਣੀ ਨਾਲ। ਬਹਾਅ ਹੋ ਕੇ ਲੈ ਗਿਆ, ਬਹਾਅ ਹੋ ਕੇ ਲਿਆਂਦੀਆਂ ਇਹ ਤੋਂ। ਹਾਂ, ਐ ਨਹੀਂ ਯਾਰ, ਸਰਮਾ ਪਾਇਆ ਵੇ ਅੱਖਾਂ 'ਚ ਟਕਾ ਕੇ। ਹੈਂ, ਡੈਡੀ ਨੇ ਆਉਣਾ ਸੀ ਤੇ ਸੁੱਤਾ ਵੀ ਨਹੀਂ ਅੱਜ ਸਵੇਰ ਦਾ, ਕਹਿੰਦੇ ਵੀ ਡੈਡੀ ਨੇ ਆਉਣਾ ਸੀ ਕਹਿੰਦਾ।
ਹੋਰ ਇਹ ਵੀ ਨਹੀਂ ਸੁੱਤਾ, ਕਹਿੰਦਾ ਡੈਡੀ ਨੇ ਆਉਣਾ, ਮੈਂ ਸੌਣਾ ਹੀ ਨਹੀਂ ਅੱਜ, ਨਾ ਸੌਣ ਦੇਣਾ।
ਹਾਂ, ਆਈ ਆ ਬਈ ਫਿਰ। ਓਕੇ ਯੁਵਰਾਜ, ਇੱਧਰ ਨੂੰ ਕਰਿਓ ਮੂੰਹ। ਲੈ ਯੁਵਰਾਜ ਨੂੰ ਮਿਲਾ ਦਈਏ ਬਈ। ਹੈਂ,
ਹਮ ਰੁਕੋ ਫਿਰ,
ਇਹ
ਇਹਨੇ ਉਧਰ ਹੀ ਦੇਖਣਾ ਵਾ।
ਦੰਦ ਆ ਗਿਆ।
ਯੁਵਰਾਜ
ਇੱਧਰ ਦੇਖ ਲਓ, ਦੰਦ ਆ ਗਿਆ।
ਦੰਦ ਆ ਗਿਆ।
ਆ ਦੇਖੋ,
ਹੈਲੋ ਹੈਲੋ,
ਆ ਦੇਖੋ, ਇਹ ਵਾਲਾ ਦੰਦ ਹਿਲਦਾ। ਹਾਂ, ਤਾਂ ਦੇਖੋ, ਆ ਦੇਖੋ।
ਇਹ ਤੇਰੇ ਦੰਦ ਸਾਰੇ ਟੁੱਟ ਜਾਣੇ, ਤੂੰ ਹੈ ਨਾ ਬੋੜੀ, ਠੀਕ ਆ?
ਹੁਣ ਨਹੀਂ ਹਿਲਾਉਣਾ, ਮੈਂ ਤੈਨੂੰ ਕੀ ਕਿਹਾ ਸੀਗਾ?
ਕੋਈ ਨਹੀਂ, ਮੈਂ ਕੱਢ ਦੇਣਾ ਸਾਰਾ।
ਨਹੀਂ ਕੱਢਣਾ, ਹੁਣ ਨਹੀਂ ਕੱਢਣਾ, ਐਵੇਂ ਦੰਦ ਕੱਢੀ ਜਾਂਦੇ ਵਿਚਾਰੇ ਦੇ।
ਐਸ਼ ਹੈਂ, ਆ ਚੱਲੇ ਦੰਦ ਵੀ ਆ ਚੱਲੇ, ਜਿੱਥੇ ਦੋ ਨਿਕਲੇ ਉੱਥੇ ਇੱਕ ਹੀ ਆਇਆ। ਠੀਕ ਆ। ਲਓ ਜੀ, ਆ ਮੇਰਾ ਨਿੱਕਾ ਜਿਹਾ ਪਰਿਵਾਰ ਆ ਇੰਨਾ ਕੁ ਦੇਖੋ। ਐਸ਼ ਉਰੇ ਆਇਓ। ਹੂੰ,
ਚਲੋ ਵੀ।
ਨਿੱਕਾ ਜਿਹਾ ਪਰਿਵਾਰ ਆ ਮੇਰਾ। ਹਾਂਜੀ ਦੋਸਤੋ, ਕਿੱਦਾਂ?
ਹੈਲੋ।
ਲਓ ਜੀ,
ਲਓ ਜੀ, ਹੁਣ ਅਸੀਂ ਚੱਲੇ ਘਰੇ ਅੱਜ।
ਆ ਗਏ, ਹੁਣ ਤਾਂ ਪਿੰਡ ਲੈ ਲਿਆ ਕੰਮ ਬਈ। ਪਤਾ ਨਹੀਂ ਕਿੰਨੇ ਕੁ ਕੜਾਹੇ ਖਵਾਉਂਦੇ ਆ ਇਹ ਵੀ ਚੌਲਾਂ ਦੇ ਬਈ।
ਪਹੁੰਚਣ ਵਾਲੇ ਹੀ ਆ।
ਬੜਾ ਮੀਂਹ ਪੈਂਦਾ ਆਪਣੇ ਵੱਲ ਤਾਂ, ਇੱਧਰ ਪੈਂਦਾ ਨਹੀਂ ਸਲੀਣੇ ਵਾਲੇ ਪਾਸੇ ਹੈ।
ਹਮ
ਸਹੀ ਆ। ਤੇ ਯੁਵਰਾਜ ਸਿੱਧੂ, ਤੇ ਇਹਨੂੰ ਹੁੰਦਾ ਹਮੇਸ਼ਾ ਕਿ ਗੱਡੀ ਦਾ ਸਫ਼ਰ ਦੇ ਵਿੱਚ ਇਹਨੇ ਸੌਂ ਕੇ ਹੀ ਜਾਣਾ।
ਸੁੱਤਾ ਪਿਆ ਛੜੇ ਕਾਕਾ ਚੱਕਾ
ਇਹਨੂੰ ਗੱਡੀ ਦਾ ਸਫ਼ਰ ਬਹੁਤ ਵਧੀਆ ਲੱਗਦਾ, ਇਹ ਬਿਲਕੁਲ ਨਹੀਂ ਉੱਠਦਾ ਜਿੰਨਾ ਮਰਜ਼ੀ ਟਾਈਮ ਲੱਗ ਜੇ, ਹੈਨਾ।
ਹਮ
ਆ ਲਓ ਜੀ, ਚੀਦੇ ਵਾਲੀਆਂ ਸੜਕਾਂ ਵੀ ਵੇਖ ਲਈਆਂ ਸੀਗੀਆਂ, ਹੁਣ ਆਪਣੇ ਪਿੰਡ ਵਾਲੇ ਰੋਡ ਤੇ ਫਿਰਦੇ, ਵੇਖੋ ਹਿਲਦੀਆਂ ਗੱਡੀਆਂ। ਉਹ ਇੱਥੇ ਰੱਖ।
ਜੀਂਦਿਆਂ ਨੇ ਆ ਇੰਨਾ ਬੁਰਾ ਹਾਲ ਨਹੀਂ ਹੈਗਾ ਜਿੰਨਾ ਇੱਥੇ ਆ।
ਨਹੀਂ ਨਹੀਂ, ਚੀਦੇ ਵਾਲੀਆਂ ਸੜਕਾਂ ਮੈਂ ਦੱਸਿਆ ਸੀ ਨਾ ਬਹੁਤ ਵਧੀਆ ਵਾ, ਤੇ ਬਹੁਤ ਜਾਣੀ ਕਿ ਵੀ ਰੋਡ ਬਹੁਤ ਵਧੀਆ, ਉਹ ਗੱਲ ਵੱਖਰੀ ਹੈ, ਪਿੰਡ ਗਲੀਆਂ 'ਚ ਪਾਣੀ ਖੜ ਜਾਂਦਾ।
ਉਹ ਸਾਰੇ ਕਿਤੇ ਖੜਦਾ, ਉਹ ਏਡਾ ਵੱਡਾ ਸ਼ਹਿਰ ਮੋਗਾ, ਉੱਥੇ ਖੜ ਜਾਂਦਾ, ਉਹ ਤਾਂ ਫੇਰ ਵੀ ਪਿੰਡ ਆ।
ਪੇਕਿਆਂ ਨੂੰ ਨਹੀਂ ਮਾੜਾ ਕਹਿਣ ਦਿੰਦੀਆਂ ਨਾ,
ਨਾ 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 ਨਾ, ਉਹ ਨਹੀਂ ਮਾੜਿਆ ਕਹਿੰਦੇ ਨਾ।
ਪੇਕਿਆਂ ਨੂੰ ਨਹੀਂ ਮਾੜਾ ਕਹਿਣ ਦਿੰਦੀਆਂ ਇਹ।
ਨਹੀਂ ਜੀ, ਉਹ ਤਾਂ ਵਧੀਆ।
ਸੋ ਬਈ ਸਮਾਨ ਮੈਂ ਤਾਂ ਸ਼ਾਰਟ ਨਹੀਂ ਲਿਆ ਗਿਆ, ਤੁੰਨ ਤੁੰਨ ਕੇ ਰੱਖਿਆ, ਦੂਣਾ ਤੀਣਾ ਸਮਾਨ ਲਿਆ ਹੀ ਸ਼ਾਪਿੰਗ ਕਰਕੇ ਉਧਰੋਂ ਹੈਂ।
ਹੂੰ।
ਤੇ ਐਸ਼ ਨੇ ਦੇਖਣੇ ਆ ਪੰਛੀ, ਮਗਰੋਂ ਲਿਆਂਦੇ ਸੀ, ਐਸ਼ ਦਾ ਇੱਕ ਡੌਗ ਚਲਿਆ ਗਿਆ ਬਈ, ਹਨਾ ਐਸ਼? ਓਏ
ਤਾਂ
ਨਿੱਕਾ ਬੱਬੂ ਕੋ ਰੱਖਣ ਨੂੰ ਬੋਲਿਆ ਸੀ।
ਨਿੱਕਾ ਬੋਪੀ ਰੱਖਣ ਨੂੰ ਬੋਲੇ, ਹੁਣ ਰੱਖਣਾ ਹੀ ਨਹੀਂ ਪੁੱਤ ਆਪਾਂ, ਬਸ ਮੁੜ ਕੇ ਨਾ ਮੁੜ ਕੇ ਬਹੁਤ ਔਖਾ ਹੋ ਜਾਂਦਾ, ਹੁਣ ਨਹੀਂ ਰੱਖਣਾ। ਆਪਣੇ ਕੋਲ ਚਿੜੀਆਂ ਹੈਗੀਆਂ, ਕਬੂਤਰ ਹੈਗੇ, ਕਿੰਨੇ ਹੈਗੇ ਆਪਣੇ ਕੋਲ, ਹਨਾ ਹਨਾ ਇੱਕ ਦੋ ਚੀਜ਼ਾਂ ਆਪਾਂ ਹੋਰ ਲੈ ਆਉਣੀਆਂ।
ਐਸ ਨੇ ਤੇ ਜਾ ਕੇ ਚਿੜੀਆਂ ਚੱਕਣੀਆਂ ਸੀ, ਇਹ ਤਾਂ ਪਹਿਲਾਂ ਹੀ ਕਹੀ ਜਾਂਦੀ ਸੀ।
ਇਹਨੇ ਚਿੜੀਆਂ ਦੇਖਣੀਆਂ, ਸਹੀ ਆ। ਸੋ ਜਲਦੀ ਜਲਦੀ ਨਿਕਲੇ ਆ। ਸੋ ਹੁਣ ਡੈਡੀ ਵਾਲੇ ਕੰਮ ਵੀ ਕਰਨੇ ਪੈਂਦੇ ਆ ਆਪ ਨੂੰ। ਹੁਣ ਭੋਗ ਤੇ ਜਾਣਾ ਤੇ ਟਾਈਮ ਹੋ ਗਿਆ ਨੌ ਵਜੇ ਨੂੰ, ਜਾਣੀ ਕਿ ਸਾਢੇ ਨੌ ਵਜੇ ਨੂੰ ਘਰੇ ਅਸੀਂ ਹੁਣ ਪਹੁੰਚ ਜਾਣਾ।
ਮੈਂ ਸਪੀਡ ਕਰਤਾ ਹੱਥ ਥੋੜਾ।
ਉਸ ਤੋਂ ਬਾਅਦ ਮੈਂ ਤੇ ਮੰਮੀ ਨੇ ਭੋਗ ਤੇ ਜਾਣਾ ਰਿਸ਼ਤੇਦਾਰੀ 'ਚ, ਤੇ ਉੱਧਰ ਜਾਣਾ ਵਾ, ਠੀਕ ਆ। ਤੇ ਸਿੱਧੂ ਸਾਹਿਬ ਪਏ ਆ ਸੁੱਤੇ। ਓਕੇ, ਲਓ ਫਿਰ ਕਰਾਂਗੇ ਕੰਟੀਨਿਊ ਆਪਣੇ ਵਲੌਗ ਹੀ ਮੁੱਕ ਗਏ ਸੀਗੇ ਤੇ ਪੂਰਾ ਪੂਰਾ ਟਾਈਮ ਹੀ ਹੋਇਆ ਆਪਾਂ ਨੂੰ ਹੁਣ। ਚਲੋ ਹੁਣ ਫਿਰ ਕੰਟੀਨਿਊ ਕਰਾਂਗੇ ਆਪਾਂ। ਸੋ ਸੂਟਾਂ ਵਾਲੇ ਆਰਡਰ ਬਈ ਦੱਬ ਕੇ ਕਰ ਦਿਓ ਸਪੋਰਟ, ਮੇਰੀਆਂ ਭੈਣਾਂ ਨੇ ਜਿਨ੍ਹਾਂ ਨੇ ਸੂਟ ਬਣਾਉਣੇ ਆ, ਤੇ ਕਰਿਓ ਸਪੋਰਟ। ਬਸ ਹੁਣ ਆਪਾਂ ਨਾਨ ਸਟਾਪ ਆਪਣਾ ਕੰਮ ਚੱਲ ਪੈਣਾ ਤੇ ਕਾ ਬਹੁਤ ਆਰਡਰ ਆਏ ਪਿਆ, ਬਹੁਤ ਘੈਂਟ ਘੈਂਟ ਨਵੇਂ ਡਿਜ਼ਾਈਨ ਆਉਣੇ ਹਨਾ ਵੀ। ਬਾਕੀ ਦੱਸੋਗੇ।
ਸਾਰੇ ਨਵੇਂ ਹੀ ਨੇ।
ਹੂੰ
ਬਹੁਤ ਸੋਹਣੇ ਸੋਹਣੇ ਡਿਜ਼ਾਈਨ ਆ, ਕਾਫੀ ਬਣੇ ਹੋਏ ਆ, ਕਾਫੀ ਇਦਾਂ ਹੀ ਨਿਕਲ ਜਾਂਦੇ ਆ, ਵੀਡੀਓ ਬਣਾਉਣ ਦਾ ਟਾਈਮ ਨਹੀਂ ਲੱਗਾ।
ਸੁਰਮਾ ਸਰਮਾ ਪਾਇਆ ਤਿੰਨਾਂ ਜਾਣਿਆਂ ਨੇ, ਮੇਰੇ ਨਹੀਂ ਪਾਉਣਾ ਸੀ ਹੈਂ।
ਤੁਸੀਂ ਪਾ ਲਓ, ਅਸੀਂ ਕਦੋਂ ਰੋਕਿਆ ਤੁਹਾਨੂੰ?
ਹੋਲਸੇਲ ਤੇ ਹੀ ਮਾਰ ਲਿਆ ਸੌਦਾ ਸੌਦੇ। ਐਸ਼ ਤੂੰ ਹੀ ਪਾਇਆ, ਦਿਖਾਈਏ। ਆਏ ਹਾਏ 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 ਹਾਏ। ਹੂੰ ਠੀਕ ਆ ਫਿਰ ਦੋਸਤੋ, ਤੇ ਅੱਜ ਛੋਟਾ ਜਿਹਾ ਵਲੌਗ ਆ, ਕਰਿਓ ਹਾਜ਼ਰੀ ਪ੍ਰਵਾਨ, ਕਿਉਂਕਿ ਜਲਦੀ ਮੁੜਨਾ ਕਰਕੇ ਵਲੌਗ ਚੰਗੀ ਦਾ ਸ਼ੂਟ ਨਹੀਂ ਹੋਇਆ। ਫਿਰ ਮਿਲਦੇ ਆ ਅਗਲੇ ਵਲੌਗ ਦੇ ਵਿੱਚ, ਤਦ ਤੱਕ ਲਈ ਸਾਰਿਆਂ ਨੂੰ Bye.
Bye bye.